ਇਸ ਵੇਲੇ ਜਿਹੜਾ ਸਿੱਖ ਆ, ਪੰਜਾਬ ਦਾ ਕਿਸਾਨ ਆ, ਉਹਦਾ ਹੱਲ ਖ਼ਾਲਸਤਾਨ ਕਿਉਂ ਹੈ? ਇਸ ਕਰਕੇ ਹੈ ਕਿ ਇਸ ਵੇਲੇ ਤੱਕ ਪੰਜਾਬ ਦਾ ਸਿੱਖ ਆਪਣੀ ਫਸਲ ਈਸਟ ਨੂੰ ਵੇਚਦਾ, ਪੂਰਬ ਵੱਲ ਵੇਚਦਾ, ਇੰਡੀਆ ਨੂੰ ਵੇਚਦਾ, ਮਤਲਬ ਉਹ ਲੋਕਾਂ ਨੂੰ ਵੇਚਦਾ ਜਿਹੜੇ ਭੁੱਖ ਨੰਗ ਨੇ। ਠੀਕ ਹੈ ਨਾ ਜੀ? ਜਿਹੜੇ ਭੁੱਖ ਨੰਗ ਨੇ, ਜਿਹੜੇ ਚੋਰੀਆਂ ਕਰਦੇ ਨੇ, ਠੱਗੀਆਂ ਮਾਰਦੇ ਨੇ, ਜਿਹੜੇ ਠੱਗੀ ਮਾਰ ਕੇ ਆਪਣਾ ਘਰ ਚਲਾ ਰਹੇ ਨੇ, ਚੋਰੀ ਕਰਕੇ ਆਪਣਾ ਘਰ ਚਲਾ ਰਹੇ ਨੇ। ਕਈ ਥਾਵਾਂ ਤਾਂ ਇਹੋ ਜਿਹੀਆਂ ਨੇ ਜਿੱਥੇ ਬੰਦਾ ਇੱਕ ਵਕਤ ਦੀ ਰੋਟੀ ਖਾਂਦਾ, ਦੂਜੇ ਵਕਤ ਦੀ ਰੋਟੀ ਉਹਨੂੰ ਮਿਲਦੀ ਨਹੀਂ ਹੈਗੀ ਇੰਡੀਆ 'ਚ। ਇੰਡੀਆ ਦਾ 40% ਇਲਾਕਾ ਇੱਦਾਂ ਦਾ, ਇੱਦਾਂ ਦੇ ਲੋਕ ਨੇ 40%। ਉਹ ਲੋਕਾਂ ਕੋਲ ਪੰਜਾਬ ਸਿੱਖ ਆਪਣੀ ਜਿਹੜੀ ਆ ਉਹ ਫਸਲ ਵੇਚਦਾ। ਹੁਣ ਮੰਨ ਕੇ ਦੇਖੋ ਤੁਸੀਂ, ਮਾਰਕੀਟ ਹੋ ਜੇ ਓਪਨ, ਸਿੱਖ ਨੂੰ ਆਪਣੀ ਫਸਲ ਵੇਚਣ ਦਾ ਪੂਰਾ ਅਧਿਕਾਰ ਹੋਵੇ ਕਿ ਜਿੱਥੇ ਮਰਜ਼ੀ ਵੇਚ ਸਕਦਾ ਹੋਵੇ। ਉਹ ਫਸਲ ਜਾਵੇ ਯੂਰਪ ਦੇ ਵਿੱਚ, ਉਹ ਫਸਲ ਜਾਵੇ ਮਿਡਲ ਈਸਟ ਦੇ ਵਿੱਚ, ਮੱਧ ਖਾੜੀ ਦੇ ਮੁਲਕਾਂ 'ਚ, ਉਹ ਫਸਲ ਆਵੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਜਿੱਥੇ ਰੱਜੇ ਹੋਏ ਨੇ ਲੋਕ, ਜਿਹੜੇ ਮੁੱਲ ਪਾਉਂਦੇ ਨੇ ਚੀਜ਼ ਦਾ। ਤੇ ਕੀ ਫਰਕ ਆ, ਕਿੰਨਾ ਫਰਕ ਆ ਦੇਖੋ, ਕਿੱਥੋਂ ਮੁੱਲ ਮਿਲਣਾ ਸਿੱਖ ਨੂੰ, ਕਿੱਥੋਂ ਖ਼ਾਲਸਤਾਨ ਦੇ ਵਿੱਚ ਲਹਿਰਾਂ ਬਹਿਰਾਂ ਹੋਣਗੀਆਂ। ਗੁਰਬਾਣੀ ਦੇ ਮੁਤਾਬਕ ਜਿਹੜਾ ਹੈ ਸਾਡਾ ਸਟਰਕਚਰ ਖੇਤੀਬਾੜੀ ਦਾ ਤੇ ਜਿਹੜਾ ਇਕਨੋਮੀ ਦਾ ਸਟਰਕਚਰ ਹੈ, ਉਹ ਵਰਕ ਕਿਵੇਂ ਕਰਦਾ? ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ, ਜਿਹੜਾ those who sit in the presence of that true king are honored. ਜਿਹੜੇ ਉਹਨਾਂ ਦੇ ਕੋਲ ਬਹਿ ਗਏ, ਕੋਲ ਕਿਵੇਂ ਬੈਠਣਾ, ਇਹਦੇ ਵੱਖ-ਵੱਖ ਅਰਥ ਹੋ ਸਕਦੇ ਨੇ। ਸੋ ਸੱਜਣ ਸੱਚਾ ਪਾਤਸ਼ਾਹ ਸਾਨੂੰ ਡਿਕਲੇਅਰ ਕਰਦਾ ਕਿ there is a supreme benevolent sovereignty residing in the divine. ਬ੍ਰਹਮ ਵਿੱਚ ਇੱਕ ਸਰਵਉੱਚ ਪਰਉਪਕਾਰੀ ਪਾਵਰ ਵਸਦੀ ਹੈ। ਇਹ ਸਾਨੂੰ ਦੱਸਦੀ ਹੈ। ਤੇ ਖ਼ਾਲਸਤਾਨ ਦੀ ਵਕਾਲਤ ਕਰਨ ਵਾਲੇ ਸਿੱਖਾਂ ਲਈ ਇੱਕ ਧਾਰਮਿਕ ਸਿੱਖਿਆ, ਇਹਦੇ 'ਚ ਇੱਕ ਸਦੀਵੀ ਸਾਡੇ ਮੈਮਰੀ ਫੀਡ ਕਰਦੀ ਹੈ ਇਹ ਧਾਰਮਿਕ ਸਿੱਖਿਆ ਕਿ ਸੱਚੀ ਪ੍ਰਭੂਸੱਤਾ ਜਿਹੜੀ ਹੈ ਉਹ ਅਧਿਆਤਮਕ ਰੱਬੀ ਇਕਸਾਰਤਾ ਅਤੇ ਦੁਨੀਆ ਭਰ ਦੇ ਵਿੱਚ, ਪੂਰੀ ਸ੍ਰਿਸ਼ਟੀ ਦੇ ਵਿੱਚ ਸਰਬੱਤ ਦੇ ਭਲੇ ਦੇ ਲਈ ਕੰਮ ਕਰਨ ਦੇ ਲਈ ਸਾਨੂੰ ਹੱਲਾਸ਼ੇਰੀ ਦਿੰਦੀ ਹੈ, ਸਾਨੂੰ ਤਿਆਰ ਕਰਦੀ ਹੈ ਸਰਬੱਤ ਦੇ ਭਲੇ ਦੇ ਲਈ। ਇਹ ਸਾਡੇ ਬਲੱਡ 'ਚ ਹੈ ਇਹ ਚੀਜ਼। ਸੋ ਖ਼ਾਲਸਤਾਨ ਦਾ ਜਿਹੜਾ ਐਗਰੀਕਲਚਰਲ ਸਿਸਟਮ ਹੈ, ਇਹ ਐਸੇ ਚੀਜ਼ ਦੇ ਉੱਤੇ ਆਧਾਰਿਤ ਹੈ। ਉਹਦੇ ਪਿੱਛੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਜੋ ਸਾਡੇ ਕੰਸਟੀਟਿਊਸ਼ਨ 'ਚ ਗੁਰੂ ਸਾਹਿਬ ਨੇ ਸਾਨੂੰ ਕਰਨ ਲਈ ਕਿਹਾ, ਉਹ ਇਹੀ ਕਿਹਾ, ਘਾਲ ਖਾਏ ਕਿਛ ਹੱਥੋਂ ਦੇ। ਸੋ ਉਹ ਸਾਰਾ ਸਿਸਟਮ ਕੰਮ ਕਰ ਰਿਹਾ ਉੱਥੇ।